Majha worldwide ਨਾਲ ਜੁੜੇ ਆਪ ਸਾਰੇ ਹੀ ਦੋਸਤਾਂ ਦਾ ਸਵਾਗਤ ਹੈ। ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਤੇ ਅਰਦਾਸ ਜਿੱਥੇ ਕਿਤੇ ਹੋਵੋਗੇ ਪਰਮਾਤਮਾ ਦੇ ਭਾਣੇ ਵਿੱਚ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਹੋਵੋਗੇ। ਦੋਸਤੋ, ਜਿਵੇਂ ਕਿ ਅਸੀਂ ਖਾਸ ਤੌਰ ਤੇ ਗੱਲ ਕਰਨ ਲੱਗੇ ਹਾਂ 5 ਵਾਰਤਕ ਕਿਤਾਬਾਂ ਦੀ, ਭਾਗ ਦੂਜਾ। ਇਸ ਤੋਂ ਪਹਿਲਾਂ 5 ਕਿਤਾਬਾਂ ਸੁਝਾਈਆਂ ਜਾ ਚੁੱਕੀਆਂ ਨੇ, ਜਿਸ ਦੀ ਵੀਡੀਓ ਤੁਸੀਂ ਸਾਡੇ ਚੈਨਲ ਤੇ ਦੇਖ ਸਕਦੇ ਹੋ ਔਰ ਡਿਸਕ੍ਰਿਪਸ਼ਨ ਬਾਕਸ ਵਿੱਚ ਵੀ ਮੈਂ ਲਿੰਕ ਜਿਹੜਾ ਹੈ ਉਹ ਸ਼ੇਅਰ ਕਰ ਦਿਆਂਗਾ। ਸੋ ਦੋਸਤੋ, ਸਭ ਤੋਂ ਪਹਿਲਾਂ ਮੈਂ ਗੱਲ ਕਰਨ ਲੱਗਿਆ ਪ੍ਰਸਿੱਧ ਸਾਹਿਤਕਾਰ ਸਰਦਾਰ GUrbax Singh Preetlarhi ਹੋਰਾਂ ਵੱਲੋਂ ਲਿਖਤ ਪੁਸਤਕ ਪ੍ਰਸੰਨ ਲੰਮੀ ਉਮਰ ਦੇ ਬਾਰੇ। ਹੁਣ ਪ੍ਰਸੰਨ ਲੰਮੀ ਉਮਰ ਕੌਣ ਨਹੀਂ ਚਾਹੁੰਦਾ? ਤੇ ਅਗਲਾ ਸਵਾਲ ਹੈ ਕਿ ਇਹ ਸੰਭਵ ਹੈ? ਇਹਨਾਂ ਦੋਹਾਂ ਸਵਾਲਾਂ ਦੇ ਜਵਾਬ ਤੇ ਮਨੁੱਖੀ ਜ਼ਿੰਦਗੀ, ਮਨੁੱਖੀ ਜੀਵਨ ਨਾਲ ਜੁੜੇ ਹੋਏ ਬਹੁਤ ਸਾਰੇ ਪਹਿਲੂ, ਚਾਹੇ ਸਾਡੇ ਉੱਠਣ ਬੈਠਣ, ਸੌਣ ਜਾਗਣ, ਤੁਰਨ ਫਿਰਨ, ਖਾਣ ਪੀਣ ਔਰ ਗੁਸਲ ਤੱਕ ਦੀਆਂ ਕਿਰਿਆਵਾਂ ਕਿਸ ਢੰਗ ਨਾਲ ਹੋਣੀਆਂ ਚਾਹੀਦੀਆਂ ਆ, ਸਿਹਤ ਸੰਬੰਧੀ ਬਹੁਤ ਸਾਰੀਆਂ ਜਿਹੜੀਆਂ ਜਾਣਕਾਰੀਆਂ ਦੇ ਰੂਬਰੂ ਇਹ ਕਿਤਾਬ ਸਾਨੂੰ ਕਰਵਾਉਂਦੀ ਹੈ। ਸੰਨ 1947 ਵਿੱਚ ਪਹਿਲੀ ਵਾਰ ਪ੍ਰਕਾਸ਼ਿਤ ਹੋਈ ਇਸ ਕਿਤਾਬ ਦਾ 9ਵਾਂ ਐਡੀਸ਼ਨ ਜੋ 2005 ਵਿੱਚ ਪ੍ਰਕਾਸ਼ਿਤ ਹੋਇਆ, ਉਹ ਮੈਨੂੰ ਪੜ੍ਹਨ ਨੂੰ ਮਿਲਿਆ। ਇਹ ਕਿਤਾਬ ਨਵਯੁਗ ਪਬਲਿਸ਼ਰਸ ਵੱਲੋਂ ਪ੍ਰਕਾਸ਼ਿਤ ਕੀਤੀ ਗਈ ਹੈ ਔਰ ਇਸ ਕਿਤਾਬ ਦੇ ਵਿੱਚ 21 ਵਿਸ਼ੇ ਨੇ ਜੋ ਸਾਰੇ ਦੇ ਸਾਰੇ ਮਨੁੱਖੀ ਜੀਵਨ ਜਾਂਚ ਨਾਲ ਜੁੜੇ ਹੋਏ ਨੇ, ਖਾਸ ਤੌਰ ਤੇ ਆਪਣੀ ਸਰੀਰਕ ਸੰਭਾਲ ਦੇ ਨਾਲ ਜੁੜੇ ਹੋਏ ਨੇ, ਜਿਸ ਕਾਰਨ ਇਹ ਕਿਤਾਬ ਆਪਣੇ ਜੋ ਉਹਦਾ ਸਿਰਲੇਖ ਹੈ ਨਾ, ਪ੍ਰਸੰਨ ਲੰਮੀ ਉਮਰ, ਉਹਦੇ ਨਾਲ ਵੀ ਪੂਰਾ ਨਿਆਂ ਕਰਦੀ ਹੈ। ਇਸ ਕਿਤਾਬ ਨੂੰ ਪੜ੍ਹਿਆਂ ਸਾਨੂੰ ਪਤਾ ਲੱਗਦਾ ਹੈ ਵੀ ਅਸੀਂ ਆਪਣੇ ਸਰੀਰ ਨਾਲ ਸੰਬੰਧਿਤ ਕਿਹੜੀਆਂ ਗਲਤ ਮਿੱਥਾਂ ਜਾਂ ਗਲਤ ਆਦਤਾਂ ਨੂੰ ਪਕਾ ਚੁੱਕੇ ਹਾਂ। ਹੋ ਸਕਦਾ ਹੈ ਕਿ ਮਾਡਰਨ ਏਰਾ ਦੇ ਵਿੱਚ 1947 ਵਿੱਚ ਛਪੀ ਕਿਤਾਬ ਦੀਆਂ ਕੁਝ ਗੱਲਾਂ ਸਮੇਂ ਦੇ ਨਾਲ ਮੇਲ ਨਾ ਖਾਂਦੀਆਂ ਹੋਣ, ਪਰ ਉਹਦੇ ਬਾਵਜੂਦ ਸਾਨੂੰ ਕਿਤਾਬ ਦਾ ਵੱਡਾ ਹਿੱਸਾ ਜਿਹੜਾ ਆ ਉਹ ਸੁਚੇਤ ਕਰਦਾ ਆ ਆਪਣੇ ਆਪ ਨਾਲ ਪਿਆਰ ਕਰਨ ਦੇ ਲਈ ਤੇ ਆਪਣੀਆਂ ਗਲਤ ਆਦਤਾਂ ਨੂੰ ਸੁਧਾਰਨ ਲਈ। ਕੁੱਲ ਮਿਲਾ ਕੇ ਇਹ ਕਿਤਾਬ ਜਿਹੜੀ ਹੈ ਉਹ ਵਾਕਈ ਹੀ ਪੜ੍ਹਨ ਯੋਗ ਹੈ, ਖਾਸ ਤੌਰ ਤੇ ਉਦੋਂ ਜਦੋਂ ਅਸੀਂ ਬਹੁਤ ਸਾਰੀਆਂ ਬਿਮਾਰੀਆਂ ਨਾਲ ਜੂਝ ਰਹੇ ਹਾਂ। ਕੋਈ ਐਸਾ ਪਰਿਵਾਰ ਨਹੀਂ ਹੈ ਜਿੱਥੇ ਕੋਈ ਬਿਮਾਰ ਨਾ ਹੋਵੇ, ਇਸ ਲਈ ਅਜਿਹੀਆਂ ਕਿਤਾਬਾਂ ਘਰ ਵਿੱਚ ਹੋਣੀਆਂ ਲਾਹੇਵੰਦ ਹੋ ਸਕਦੀਆਂ। ਜੀ ਦੋਸਤੋ, ਦੂਸਰੇ ਨੰਬਰ ਤੇ ਗੱਲ ਕਰਨ ਲੱਗਿਆ ਬਹੁਤ ਹੀ ਪਿਆਰੀ ਕਿਤਾਬ। ਜੇ ਮੈਂ ਆਪਣੀ ਗੱਲ ਕਰਾਂ ਤਾਂ ਇਸ ਸਾਲ ਵਿੱਚ ਜਿਹੜੀ ਮੈਂ ਆਪਣੀਆਂ ਵਾਰਤਕ ਦੀਆਂ ਕਿਤਾਬਾਂ ਪੜ੍ਹੀਆਂ ਨੇ, ਉਹਨਾਂ ਵਿੱਚੋਂ ਸਭ ਤੋਂ ਵੱਧ ਪਸੰਦੀਦਾ ਪੁਸਤਕ ਮੇਰੀ ਹੈ ਉਹ ਇਹੀ ਬਣੀ ਹੈ। ਇਹ ਕਿਤਾਬ ਲਿਖੀ ਹੈ ਪ੍ਰਿਤਪਾਲ ਸਿੰਘ ਕਪੂਰ ਹੋਰਾਂ ਨੇ ਔਰ ਕਿਤਾਬ ਦਾ ਨਾਂ ਆ ਮਾਸਟਰ ਤਾਰਾ ਸਿੰਘ ਇਤਿਹਾਸਕ ਪਰਿਪੇਖ। ਇੱਕ ਐਸੀ ਸ਼ਖਸੀਅਤ ਜੋ ਸਿੱਖ ਕੌਮ ਦੇ ਰੌਸ਼ਨ ਦਿਮਾਗ ਵਜੋਂ, ਪੰਥ ਰਤਨ ਵਜੋਂ, ਲੇਖਕ, ਸੰਪਾਦਕ, ਬੁੱਧੀਜੀਵੀ, ਵਿਦਵਾਨ ਤੇ ਸਿੱਖ ਜਮਾਤ ਦੇ ਇੱਕ ਵਾਹਿਦ ਸਿਆਸੀ ਆਗੂ ਦੇ ਰੂਪ ਦੇ ਵਿੱਚ ਵਿਚਰੇ ਔਰ ਸਮੁੱਚੀ ਜ਼ਿੰਦਗੀ ਤਾਂ ਉਮਰ ਉਹ ਪੰਥ ਦੀ ਚੜ੍ਹਦੀ ਕਲਾ ਵਾਸਤੇ ਕਾਰਜ ਕਰਦੇ ਰਹੇ।
ਮੈਂ ਪੰਥ ਵਸੇ ਮੈਂ ਉਜੜਾਂ ਦਾ ਸਿਧਾਂਤ ਉਹਨਾਂ ਨੇ ਆਪਣੀ ਜ਼ਿੰਦਗੀ ਉੱਤੇ ਲਾਗੂ ਕੀਤਾ। ਇਹ ਕਿਤਾਬ 1968 ਵਿੱਚ ਪਹਿਲੀ ਵਾਰੀ ਪ੍ਰਕਾਸ਼ਿਤ ਹੋਈ ਸੀ। ਸਾਲ 2018 ਵਿੱਚ ਮੁੜ ਸਿੰਘ ਬ੍ਰਦਰਸ ਅੰਮ੍ਰਿਤਸਰ ਵੱਲੋਂ ਇਹਨੂੰ ਪ੍ਰਕਾਸ਼ਿਤ ਕੀਤਾ ਗਿਆ ਹੈ। ਇਹ ਕਿਤਾਬ ਲੇਖਕ ਵੱਲੋਂ ਨਾਮਵਾਰ ਸਿੱਖ ਇਤਿਹਾਸਕਾਰ ਡਾਕਟਰ ਕਿਰਪਾਲ ਸਿੰਘ ਨੂੰ ਸਮਰਪਿਤ ਕੀਤੀ ਹੋਈ ਹੈ, ਸ਼ਰਧਾ ਹਿੱਤ। ਔਰ ਕਿਤਾਬ ਤਿੰਨ ਹਿੱਸਿਆਂ ਵਿੱਚ ਵੰਡੀ ਹੋਈ ਹੈ। 104 ਇਸ ਕਿਤਾਬ ਦੇ ਪੰਨੇ ਆ, ਜਿਹਦੇ ਵਿੱਚ ਪ੍ਰਸਤਾਵਨਾ ਆ ਕਿ ਮਾਸਟਰ ਤਾਰਾ ਸਿੰਘ ਜੀ ਦੀ ਦੇਣ ਕੀ ਹੈ। ਦੂਜੇ ਨੰਬਰ ਤੇ ਹੈ ਕਿ ਮਾਸਟਰ ਤਾਰਾ ਸਿੰਘ ਇਤਿਹਾਸਕ ਪਰਿਪੇਖ। ਤੀਸਰੇ ਨੰਬਰ ਤੇ ਹੈ ਮਾਸਟਰ ਤਾਰਾ ਸਿੰਘ ਦੀ ਸ਼ਖਸੀਅਤ। ਔਰ ਤਿੰਨੋਂ ਚੈਪਟਰ ਪੜ੍ਹ ਕੇ ਮਤ ਹੈਰਾਨ ਹੋ ਜਾਂਦੀ ਹੈ ਵੀ ਕਿੰਨੇ ਵੱਡੇ ਬਿਰਤਾਂਤ, ਝੂਠੇ ਬਿਰਤਾਂਤ ਸਾਡੇ ਵਿਰੋਧੀਆਂ ਵੱਲੋਂ ਘੜੇ ਗਏ। ਅਸੀਂ ਤਾਂ ਖੈਰ ਨਾ ਸਮਝ ਹੋਣ ਕਰਕੇ ਉਹ ਮੰਨੇ, ਪਰ ਸਾਡੇ ਸਿੱਖ ਕੌਮ ਦੇ ਕੁਝ ਵਿਦਵਾਨ ਵੀ ਜਿਹੜਾ ਆ ਉਹ ਵੀ ਟਪਲਾ ਖਾ ਗਏ ਤੇ ਉਹਨਾਂ ਨੇ ਝੂਠੇ ਬਿਰਤਾਂਤ ਕਿਵੇਂ ਆਪਣੇ ਆਪ ਨੂੰ ਜਿਹੜਾ ਆ ਉਹ ਪ੍ਰਵਾਨ ਕਰ ਲਏ ਜਾਂ ਐਕਸੈਪਟ ਕਰ ਲਏ। ਖੈਰ, ਉਹ ਸਾਰਾ ਕੁਝ ਟੁੱਟ ਜਾਂਦਾ ਆ ਜਦੋਂ ਅਸੀਂ ਇਹ ਕਿਤਾਬ ਪੜ੍ਹਦੇ ਹਾਂ। ਕਿਤਾਬ ਦੇ ਅਖੀਰ ਦੇ ਵਿੱਚ ਅੰਤਿਕਾ ਤੇ ਥਾਵਲੀ ਹੈ, ਜੋ ਮਾਸਟਰ ਜੀ ਦੀ ਜ਼ਿੰਦਗੀ ਦੀ ਟਾਈਮਲਾਈਨ ਹੈ। ਔਰ ਪੁਸਤਕ ਸੂਚੀ ਹੈ ਅਖੀਰ ਦੇ ਵਿੱਚ, ਆਰੰਭ ਦੇ ਵਿੱਚ ਮੁੱਖ ਬੰਦ ਤੇ ਉਥਾਨਕਾ ਪ੍ਰਿਥੀਪਾਲ ਸਿੰਘ ਕਪੂਰ ਵੱਲੋਂ ਲਿਖੀ ਹੋਈ ਹੈ ਔਰ ਵਚਨਾਰੰਭ ਜਿਹੜਾ ਆ ਉਹ ਰਾਮ ਸਿੰਘ ਸਚਦੇਵ ਵੱਲੋਂ ਲਿਖਿਆ ਹੋਇਆ ਹੈ। ਇਹ ਕਿਤਾਬ ਸਿੱਖ ਵਿਰੋਧੀਆਂ ਵੱਲੋਂ ਮਾਸਟਰ ਤਾਰਾ ਸਿੰਘ ਸੰਬੰਧੀ ਸਿਰਜੇ ਗਏ ਬਿਰਤਾਂਤ ਉੱਤੇ ਕਰਾਰੀ ਚੋਟ ਹੈ। ਔਰ ਇਸ ਕਿਤਾਬ ਰਾਹੀਂ ਮਾਸਟਰ ਜੀ ਦੀ ਸ਼ਖਸੀਅਤ, ਉਹਨਾਂ ਦੀ ਕੁਰਬਾਨੀ, ਉਹਨਾਂ ਦੀ ਵਿਦਵਤਾ, ਬੌਧਿਕਤਾ ਤੇ ਸਿੱਖ ਹੱਕਾਂ ਲਈ ਸੰਘਰਸ਼ ਪੜ੍ਹ ਕੇ ਮਨ ਹੈਰਾਨਗੀ ਨਾਲ ਭਰ ਜਾਂਦਾ ਆ ਕਿ ਕਾਸ਼ ਸਿੱਖਾਂ ਦਾ ਐਸਾ ਵਾਹਦ ਆਗੂ ਕਿਤੇ ਮੁੜ ਆਵੇ। ਮਾਸਟਰ ਜੀ ਸੰਬੰਧੀ ਬਣਾਏ ਹੋਏ ਸਾਰੇ ਮੱਕੜ ਜਾਲ ਤੇ ਭੰਬਲ ਭੂਸੇ ਇਸ ਕਿਤਾਬ ਨੂੰ ਪੜ੍ਹਿਆ ਖਤਮ ਹੁੰਦੇ ਆ। ਔਰ ਮੈਂ ਇਹ ਸਮਝਦਾ ਖਾਸ ਤੌਰ ਤੇ ਵੀ ਜਿਹੜੇ ਸਾਡੇ ਸਿੱਖ ਨੌਜਵਾਨ ਪ੍ਰਚਾਰਕ ਖੇਤਰ ਦੇ ਵਿੱਚ ਆਉਣਾ ਚਾਹੁੰਦੇ ਨੇ ਸਿੱਖ ਧਰਮ ਦੇ ਪ੍ਰਚਾਰ ਪ੍ਰਸਾਰ ਵਾਸਤੇ, ਉਹ ਜ਼ਰੂਰ ਜਿਹੜਾ ਆ ਇਸ ਕਿਤਾਬ ਨੂੰ ਪੜ੍ਹਨ। ਓਵਰਆਲ ਕਿਤਾਬ ਜਿਹੜੀ ਹੈ ਉਹ ਸਾਨੂੰ ਬਹੁਤ ਕੁਝ ਇਤਿਹਾਸਕ ਪੱਖ ਤੋਂ ਬਹੁਤ ਜ਼ਬਰਦਸਤ, ਨਵੀਂ ਤੇ ਵਧੀਆ ਤੇ ਸਟੀਕ ਜਾਣਕਾਰੀ ਦਿੰਦੀ ਹੈ।
ਮਾਝਾ ਵਰਲਡਵਾਈਡ ਵੱਲੋਂ ਪ੍ਰਕਾਸ਼ਿਤ ਕਿਤਾਬਾਂ ਮੰਗਵਾਉਣ ਲਈ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਨੰਬਰ ਹੈ 947 876 7620।
ਅੱਗੇ ਤੀਜੇ ਨੰਬਰ ਤੇ ਦੋਸਤੋ ਮੈਂ ਗੱਲ ਕਰਨ ਲੱਗਿਆ ਪ੍ਰਵਾਸੀ ਲੇਖਕ ਸਰਦਾਰ ਤਰਲੋਕ ਸਿੰਘ ਹੁੰਦਲ ਦੁਆਰਾ ਲਿਖਤ ਕਿਤਾਬ, ਜਿਸ ਦਾ ਨਾਮ ਹੈ ਦੁਖੜੇ ਬਾਪੂ ਦੇ। ਇਹ ਲੇਖਕ ਦੀ ਚੌਥੀ ਕਿਤਾਬ ਹੈ ਔਰ ਇਹ ਪਹਿਲੀ ਵਾਰੀ ਮਾਝਾ ਵਰਲਡਵਾਈਡ ਵੱਲੋਂ ਸਾਲ 2023 ਵਿੱਚ ਪ੍ਰਕਾਸ਼ਿਤ ਕੀਤੀ ਗਈ ਸੀ। ਲੇਖਕ ਨੇ ਇਹ ਕਿਤਾਬ ਆਪਣੀਆਂ ਪਿਆਰੀਆਂ ਪੋਤਰੀਆਂ ਹਰਮੀਤ ਕੌਰ, ਮਨਰੂਪ ਕੌਰ, ਬੱਬਰ ਕੌਰ ਖਾਲਸਾ, ਸਹਿਜ ਕੌਰ ਤੇ ਹਰਬੰਸ ਕੌਰ ਨੂੰ ਸਮਰਪਿਤ ਕੀਤੀ ਹੈ। 128 ਪੰਨਿਆਂ ਦੀ ਇਸ ਕਿਤਾਬ ਦੇ ਵਿੱਚ 20 ਸਿਰਲੇਖਾਂ ਦੇ ਹੇਠ ਵਾਰਤਕ ਦਰਜ ਹੈ ਔਰ ਉਹ ਵਿਸ਼ੇ ਕਿੱਦਾਂ ਦੇ ਨੇ ਉਹਦੇ ਬਾਬਤ ਅਜੀਤ ਅਖਬਾਰ ਦੇ ਵਿੱਚ ਜਦ ਇਹਦਾ ਰਿਵਿਊ ਛਪਿਆ, ਸਮੀਖਿਆ ਛਪੀ ਸਰਦਾਰ ਸਰਦੂਲ ਸਿੰਘ ਔਜਲਾ ਵੱਲੋਂ ਕੀਤੀ ਹੋਈ, ਉਹ ਲਿਖਦੇ ਨੇ, ਉਹ ਕਹਿੰਦੇ ਕਿ ਜ਼ਿੰਦਗੀ ਦੀਆਂ ਤਲਖ ਹਕੀਕਤਾਂ, ਪਰਿਵਾਰਾਂ ਦਾ ਵਿਸ਼ੇਸ਼ ਕਰਕੇ ਸਾਂਝੇ ਪਰਿਵਾਰਾਂ ਦਾ ਟੁੱਟਣਾ ਤੇ ਮਨੁੱਖੀ ਆਕਾਂਖਿਆਵਾਂ ਦੀ ਨਿਸ਼ਾਨਦੇਹੀ ਕਰਦੀ ਇਹ ਪੁਸਤਕ ਪੜ੍ਹਨ ਯੋਗ ਹੈ, ਜੋ ਕਿ ਬਿਲਕੁਲ ਠੀਕ ਹੈ, ਕਿਉਂਕਿ ਇਹ ਸੰਖੇਪ ਵੀ ਹੈ, ਭਾਵਪੂਰਨ ਵੀ ਹੈ। ਜੋ ਵਿਸ਼ਾ ਵਸਤੂ ਹੈ ਉਹ ਸਮੇਂ ਦੀ ਮੰਗ ਦੇ ਅਨੁਸਾਰ ਬਹੁਤ ਲੋੜੀਂਦਾ ਹੈ, ਕਿਉਂਕਿ ਕੈਨੇਡੀਅਨ ਤੇ ਪੰਜਾਬੀ ਸੱਭਿਆਚਾਰ ਦਾ ਜੋ ਮਿਲਗੋਭਾ ਬਣਿਆ ਹੈ ਔਰ ਮਿਲਗੋਭਾ ਬਣਨ ਤੋਂ ਬਾਅਦ ਜਿਹੜੀਆਂ ਸਮੱਸਿਆਵਾਂ ਉੱਥੇ ਔਰ ਇੱਥੇ ਸਾਨੂੰ ਸਾਹਮਣਾ ਕਰਨਾ ਪੈ ਰਿਹਾ ਹੈ, ਚਾਹੇ ਉਹ ਬਜ਼ੁਰਗਾਂ ਦੀ ਗੱਲ ਹੈ, ਉਹ ਸਾਰਾ ਕੁਝ ਇਹਦੇ ਵਿੱਚ ਸ਼ਾਮਲ ਹੈ। ਸਾਨੂੰ ਪੜ੍ਹ ਕੇ ਸੁਚੇਤ ਹੁੰਦਾ ਹੈ ਮਨ ਵੀ ਇਹ ਕਿਤੇ ਨਾ ਕਿਤੇ ਕੁਝ ਗਲਤ ਹੋ ਰਿਹਾ ਹੈ, ਔਰ ਜੇ ਅਸੀਂ ਸਮਝ ਲੈਂਦੇ ਵੀ ਹਾਂ ਉੱਥੇ ਗਲਤ ਹੋ ਰਿਹਾ ਤੇ ਅਸੀਂ ਸੁਚੇਤ ਹੁੰਦੇ ਹਾਂ ਤੇ ਸਮਝ ਸਕਦੇ ਹਾਂ ਵੀ ਅਸੀਂ ਜੋ ਪੜ੍ਹਿਆ ਆ ਉਹ ਸਾਰਥਕ ਹੋਇਆ ਆ। ਉਹਦੇ ਨਾਲ ਬਹੁਤ ਸਾਰੇ ਐਸੇ ਵਿਸ਼ੇ ਨੇ ਜੋ ਸਿੱਖ ਧਰਮ ਵਿੱਚ ਆ ਚੁੱਕੀਆਂ ਕੁਰੀਤੀਆਂ, ਖਾਸ ਤੌਰ ਤੇ ਵਿਦੇਸ਼ਾਂ ਦੇ ਵਿੱਚ, ਉਹਦੇ ਬਾਰੇ ਬਹੁਤ ਬੇਬਾਕ ਟਿੱਪਣੀਆਂ ਕੀਤੀਆਂ ਹੋਈਆਂ ਨੇ। ਸੋ ਓਵਰਆਲ ਜਿਹੜੀ ਕਿਤਾਬ ਹੈ ਉਹ ਵਾਕਈ ਹੀ ਪੜ੍ਹਨ ਯੋਗ ਹੈ। ਦੋਸਤੋ, ਅੱਗੇ ਚੌਥੇ ਨੰਬਰ ਤੇ ਗੱਲ ਕਰਨ ਲੱਗੇ ਹਾਂ ਖੋਜ ਕਾਫਰ ਯਾਨੀ ਕਿ ਭੁਪਿੰਦਰ ਸਿੰਘ ਸੰਧੂ ਹੋਣਾਂ ਦੁਆਰਾ ਲਿਖੀ ਹੋਈ ਕਿਤਾਬ ਆਦਤਨਾਮਾ। ਇਹ ਕਿਤਾਬ ਲੇਖਕ ਨੇ ਸਾਲ 2002 ਵਿੱਚ ਪ੍ਰਕਾਸ਼ਿਤ ਕਰਵਾਈ ਸੀ ਔਰ ਇਹ ਕਿਤਾਬ ਲੇਖਕ ਨੇ Winnipeg Public Library, Winnipeg, Manitoba, Canada ਨੂੰ ਸਮਰਪਿਤ ਕੀਤੀ ਹੋਈ ਹੈ। ਔਰ ਇਸ ਕਿਤਾਬ ਦੇ ਵਿੱਚ 104 ਪੰਨੇ ਆ, ਜਿਹਦੇ ਵਿੱਚ 28 ਵੱਖ-ਵੱਖ ਸਿਰਲੇਖਾਂ ਦੇ ਹੇਠ ਜਿਹੜੀ ਵਾਰਤਕ ਉਹ ਸ਼ਾਮਲ ਹੈ। ਹੁਣ ਜਦੋਂ ਇਹ ਵਾਰਤਕ ਦੀ ਗੱਲ ਕਰਦੇ ਹਾਂ, ਜੇ 28 ਵਿਸ਼ਿਆਂ ਦੀ ਗੱਲ ਕਰਾਂ ਤਾਂ ਮੈਂ ਸਮਝਦਾ ਬਈ ਇਹ 28 ਵਿਸ਼ੇ ਨਹੀਂ ਹੈ, ਬਲਕਿ ਸਾਡੇ ਪੰਜਾਬੀ ਜਾਂ ਭਾਰਤੀ ਸਮਾਜ ਦੀਆਂ ਉਹ ਵਿਗੜੀਆਂ ਹੋਈਆਂ 28 ਆਦਤਾਂ ਬਾਰੇ ਝਾਤ ਪਵਾਉਂਦੀ ਹੈ ਜਿਹੜੀਆਂ ਸ਼ਾਇਦ ਕਦੇ ਸੁਧਰ ਸਕਣਗੀਆਂ। ਕਿਉਂਕਿ ਹੈਰਾਨਗੀ ਹੋਏਗੀ ਕਿਤਾਬ ਪੜ੍ਹ ਕੇ ਪਾਠਕ ਨੂੰ, ਉਹਨੂੰ ਐਵੇਂ ਲੱਗੇਗਾ ਸ਼ਾਇਦ ਹਰ ਗੱਲ ਮੇਰੇ ਬਾਰੇ ਲਿਖੀ ਹੈ, ਕੁਝ ਨੂੰ ਲੱਗੇਗਾ ਵੀ ਕੁਝ ਗੱਲਾਂ ਮੇਰੇ ਬਾਰੇ ਨੇ, ਬਾਕੀ ਸਮਾਜ ਬਾਰੇ ਨੇ, ਕਿਉਂਕਿ ਅਸੀਂ ਆਪਣੇ ਆਪ ਤੇ ਕਦੇ ਵੀ ਇਲਜ਼ਾਮ ਲੈਣਾ ਨਹੀਂ ਚਾਹੁੰਦੇ ਹੁੰਦੇ, ਪਰ ਸਾਡੀਆਂ ਆਦਤਾਂ ਕਿਸ ਕਦਰ ਬਦਲ ਚੁੱਕੀਆਂ ਨੇ ਜਾਂ ਕਿੰਨੀਆਂ ਭੈੜੀਆਂ ਵਾਦੀਆਂ ਸਾਨੂੰ ਪਈਆਂ ਹੋਈਆਂ। ਇਸ ਕਿਤਾਬ ਦੇ ਵਿੱਚ ਸਾਡੇ ਖਾਣ ਪੀਣ, ਉੱਠਣ ਬੈਠਣ, ਦੂਜਿਆਂ ਨਾਲ ਸਾਡਾ ਵਿਵਹਾਰ, ਸ਼ਿਸ਼ਟਾਚਾਰ, ਸਕੂਲੀ ਪ੍ਰਬੰਧ, ਕਿਰਦਾਰ, ਗੱਲਬਾਤ ਦਾ ਤਰੀਕਾ, ਬੋਲ ਕਬੋਲ, ਇਹ ਸਾਰੇ ਵਿਸ਼ੇ ਪੰਜਾਬੀ ਸਮਾਜ ਨੂੰ ਹਲੂਣਾ ਮਾਤਰ ਆ। ਔਰ ਇਸ ਗੱਲ ਬਾਰੇ ਬਾਰ-ਬਾਰ ਧਿਆਨ ਦਿਵਾਉਂਦੇ ਆ ਕਿ ਪੱਛਮ ਦੀ ਨਕਲ ਕਰਦੇ ਹੋਏ ਉੱਥੋਂ ਦੀ ਫਾਇਦੇਮੰਦ ਤੇ ਉਸਾਰੂ ਨਕਲਾਂ ਤੋਂ ਵੀ ਲਾਭ ਲੈਣਾ ਚਾਹੀਦਾ ਹੈ, ਨਹੀਂ ਤਾਂ ਘੱਟੋ ਘੱਟ ਆਪਣੇ ਸੱਭਿਆਚਾਰ ਨੂੰ ਦਾਗਦਾਰ ਨਹੀਂ ਕਰਨਾ ਚਾਹੀਦਾ। ਆਪਨੜੇ ਗਰੀਬਾਨ ਮੈਂ ਸਿਰ ਨੀਵਾਂ ਕਰ ਦੇਖ ਦੇ ਮੁਤਾਬਕ ਆਪਣੇ ਕਾਰ ਵਿਹਾਰ ਤੇ ਸਦਾਚਾਰ ਵੱਲ ਅੱਜ ਦੇ ਸਮੇਂ ਵਿਸ਼ੇਸ਼ ਧਿਆਨ ਦੇਣ ਦੀ ਲੋੜ ਹੈ। ਕਿਤਾਬ ਦੀ ਗੱਲ ਕਰਦੇ ਹਾਂ, ਜਦੋਂ ਅਸੀਂ ਕਿਤਾਬ ਨੂੰ ਪੜ੍ਹ ਰਹੇ ਹੁੰਦੇ ਹਾਂ ਤੇ ਕਿਤਾਬ ਦੇ ਵਿੱਚ ਬਹੁਤ ਸਾਰੇ ਅੰਗਰੇਜ਼ੀ ਤੇ ਉਰਦੂ ਦੇ ਸ਼ਬਦਾਂ ਦੀ ਭਰਮਾਰ ਹੈ। ਬੇਸ਼ੱਕ ਉਹ ਸਾਡੇ ਗਿਆਨ ਵਿੱਚ ਵਾਧਾ ਕਰਦੇ ਨੇ, ਪਰ ਕਿਤੇ ਨਾ ਕਿਤੇ ਪੰਜਾਬੀ ਪਾਠਕ ਨੂੰ ਥੋੜ੍ਹਾ ਉਚਾਟ ਵੀ ਕਰਦੇ ਨੇ, ਕਿਉਂਕਿ ਉੱਥੇ ਯੋਗ ਪੰਜਾਬੀ ਦੇ ਸ਼ਬਦ ਵਰਤੇ ਜਾ ਸਕਦੇ ਸੀ। ਪਰ ਫਿਰ ਵੀ ਓਵਰਆਲ ਜੇ ਸਮੁੱਚੀ ਕਿਤਾਬ ਨੂੰ ਅਸੀਂ ਪੜ੍ਹ ਕੇ ਦੇਖਦੇ ਹਾਂ ਤੇ ਕਿਤਾਬ ਆਪਣੇ ਵਿਸ਼ਾ ਵਸਤੂ ਨੂੰ ਨਿਭਾਉਣ ਦੇ ਵਿੱਚ ਪੂਰੀ ਤਰ੍ਹਾਂ ਸਫਲ ਹੁੰਦੀ ਹੈ, ਪਰ ਉਦੋਂ ਵੱਧ ਸਫਲ ਹੋ ਜਾਏਗੀ ਜੇ ਇਹਦੇ ਵਿੱਚ ਸਾਡੀਆਂ ਵਿਗੜੀਆਂ ਹੋਈਆਂ ਆਦਤਾਂ ਦਾ ਜੋ ਜ਼ਿਕਰ ਹੈ, ਅਸੀਂ ਉਹ ਆਦਤਾਂ ਨੂੰ ਸੁਧਾਰ ਵਾਲੇ ਪਾਸੇ ਤੁਰ ਪਈਏ ਤੇ ਇਹ ਨਾ ਸੋਚੀਏ ਵੀ ਇਹਦੇ ਵਿੱਚ ਸਾਡੀ ਹੇਠੀ ਹੋਈ ਹੈ, ਬਲਕਿ ਯਕੀਨ ਮੰਨ ਕੇ ਆਪਣੇ ਖਾਣ ਪੀਣ, ਉੱਠਣ ਬੈਠਣ, ਚੱਲਣ ਫਿਰਨ, ਤੁਰਨ ਫਿਰਨ, ਗੱਲਬਾਤ, ਇਹ ਸਾਰੀਆਂ ਜਿਹੜੀਆਂ ਗੱਲਾਂ ਹੈਗੀਆਂ ਨੇ ਅੱਜ ਇਹਦੇ ਵਿੱਚ ਬਹੁਤ ਵੱਡੇ ਸੁਧਾਰ ਦੀ ਲੋੜ ਹੈ, ਸੁਧਾਰ ਦੀ ਮੰਗ ਕਰਦੀਆਂ।
ਦੋਸਤੋ, ਅਖੀਰ ਦੇ ਵਿੱਚ ਜਿਸ ਕਿਤਾਬ ਦਾ ਮੈਂ ਜ਼ਿਕਰ ਕਰਨ ਜਾ ਰਿਹਾ, ਇਹ ਪ੍ਰਿੰਸੀਪਲ ਬਲਵਿੰਦਰ ਸਿੰਘ ਫਤਿਹਪੁਰੀ ਹੋਰਾਂ ਵੱਲੋਂ ਲਿਖੀ ਹੋਈ ਕਿਤਾਬ ਹੈ। ਕਿਤਾਬ ਦਾ ਨਾਮ ਹੈ ਸਾਵਧਾਨੀਆਂ ਖਰੀਆਂ ਤੇ ਖਰਵੀਆਂ। ਔਰ ਲੇਖਕ ਨੇ ਕਰੀਬ ਹੁਣ ਤੱਕ ਦੀ ਗੱਲ ਕਰੀਏ ਤਾਂ 3 ਦਰਜਨ ਤੋਂ ਜ਼ਿਆਦਾ ਕਿਤਾਬਾਂ ਪੰਜਾਬੀ ਮਾਂ ਬੋਲੀ ਦੀ ਝੋਲੀ ਵਿੱਚ ਪਾਈਆਂ ਨੇ, ਪੰਜਾਬੀ ਸਾਹਿਤ ਦੀ ਝੋਲੀ ਵਿੱਚ ਪਾਈਆਂ ਹੈ। ਇਹ ਕਿਤਾਬ ਸਾਲ 2017 ਵਿੱਚ ਪਹਿਲੀ ਵਾਰੀ ਪ੍ਰਕਾਸ਼ਿਤ ਹੋਈ ਹੈ। ਇਹਨੂੰ ਲੋਕ ਗੀਤ ਵੱਲੋਂ ਪ੍ਰਕਾਸ਼ਿਤ ਕੀਤਾ ਗਿਆ ਹੈ। ਇਹ ਕਿਤਾਬ ਲੇਖਕ ਨੇ ਹੱਕ ਸੱਚ ਦਾ ਪੱਲਾ ਫੜਨ ਵਾਲੇ ਦੇ ਨਾਮ ਸਮਰਪਿਤ ਕੀਤੀ ਹੈ। 150 ਸਫ਼ਿਆਂ ਦੀ ਕਿਤਾਬ ਹੈ ਔਰ 150 ਸਫ਼ਿਆਂ ਦੀ ਕਿਤਾਬ ਦੇ ਉੱਤੇ 39 ਸਿਰਲੇਖਾਂ ਹੇਠ ਵਾਰਤਕ ਦਰਜ ਹੈ। ਯਾਨੀ ਜਿੱਥੋਂ ਅੰਦਾਜ਼ਾ ਲਾ ਸਕਦੇ ਆ ਮੋਟਾ-ਮੋਟਾ ਵੀ ਕੋਈ ਵੀ ਜਿਹੜਾ ਵਾਰਤਕ ਦਾ ਵਿਸ਼ਾ ਆ ਉਹ 3 ਤੋਂ ਵੱਧ ਪੇਜਾਂ ਦਾ ਨਹੀਂ ਹੋਊਗਾ, ਹੱਦ ਕਿਤੇ 4 ਜਾਂ 5 ਹੋਊਗਾ, ਨਹੀਂ ਤੇ 3 ਪੇਜਾਂ ਦੇ ਵਿੱਚ ਹਰ ਵਿਸ਼ਾ ਜਿਹੜਾ ਆ ਉਹ ਸਿਮਟ ਜਾਂਦਾ ਹੈ। ਇਹ ਸਾਰੇ ਹੀ ਲੇਖ ਪਰਿਵਾਰ, ਸਮਾਜ ਅਤੇ ਦੇਸ਼ ਦੇ ਸਿਸਟਮ ਨਾਲ ਜੁੜੇ ਹੋਏ ਆ। ਇਹ ਲੇਖ ਕਟਾਖਸ਼ੀ ਨੁਮਾ ਆ ਜੋ ਮਨੁੱਖੀ ਮਨ ਅੰਦਰ ਕਈ ਤਰ੍ਹਾਂ ਦੇ ਸਵਾਲ ਸਪਸ਼ਟ ਤੌਰ ਤੇ ਪੈਦਾ ਕਰਦੇ ਆ, ਜਿਨ੍ਹਾਂ ਦਾ ਜ਼ਿਕਰ ਉਹ ਆਮ ਤੌਰ ਤੇ ਖੁੰਡ ਚਰਚਾ ਵਿੱਚ ਤਾਂ ਕਰਦਾ ਹੈ, ਪਰ ਖੁੱਲ੍ਹ ਕੇ ਬੋਲਣ ਤੋਂ ਪਰਹੇਜ਼ ਕੀਤਾ ਗਿਆ। ਸ਼ਬਦਾਵਲੀ ਬਹੁਤ ਹੀ ਸਰਲ, ਸਾਦੀ ਅਤੇ ਸਪਸ਼ਟ ਹੈ। ਕਿਤੇ ਨਾ ਕਿਤੇ ਪ੍ਰੂਫ ਰੀਡਿੰਗ ਨਾਲ ਤੁਹਾਨੂੰ ਜੂਝਣਾ ਪੈ ਸਕਦਾ ਹੈ, ਪਰ ਉਹਦੇ ਬਾਵਜੂਦ ਕਿਉਂਕਿ ਜਿਹੜਾ ਵਿਸ਼ਾ ਵਸਤੂ ਕੰਟੈਂਟ ਹੈ ਉਹ ਬਹੁਤ ਕਮਾਲ ਦਾ ਹੋਣ ਕਰਕੇ ਅਸੀਂ ਉਸ ਚੀਜ਼ ਨੂੰ ਥੋੜ੍ਹਾ ਜਿਹਾ ਇਗਨੋਰ ਕਰਦੇ ਹਾਂ, ਪਰ ਜੇਕਰ ਪ੍ਰੂਫ ਰੀਡਿੰਗ ਉੱਤੇ ਵੀ ਕੰਮ ਕੀਤਾ ਹੁੰਦਾ ਤਾਂ ਇਹ ਕਿਤਾਬ ਸੋਨੇ ਤੇ ਸੁਹਾਗਾ ਹੋਣੀ ਸੀ। ਸੋ ਦੋਸਤੋ, ਇਹ ਸਨ ਪੰਜਾਬੀ ਵਾਰਤਕ ਦੀਆਂ 5 ਕਿਤਾਬਾਂ ਭਾਗ ਦੂਜਾ। ਇਸ ਤੋਂ ਪਹਿਲਾਂ ਭਾਗ ਪਹਿਲੇ ਵਿੱਚ 5 ਕਿਤਾਬਾਂ ਤੁਹਾਨੂੰ ਸੁਝਾਈਆਂ ਗਈਆਂ ਸੀ, ਭਾਗ ਤੀਜਾ ਵੀ ਲੈ ਕੇ ਆਵਾਂਗੇ। ਉਸ ਤੋਂ ਇਲਾਵਾ ਵੱਖ-ਵੱਖ ਨਾਵਲ, ਕਹਾਣੀਆਂ, ਕਵਿਤਾਵਾਂ, ਸਵੈ ਜੀਵਨੀਆਂ ਦੀਆਂ ਵੀਡੀਓਜ਼ ਵੀ ਜਿਹੜੀਆਂ ਨੇ ਪੰਜ ਪੰਜ ਕਿਤਾਬਾਂ ਦੀਆਂ ਸਾਡੇ ਚੈਨਲ ਉੱਤੇ ਅਪਲੋਡ ਹੈਗੀਆਂ ਨੇ। ਸਾਡਾ ਇਹ ਉਪਰਾਲਾ ਚੰਗਾ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਤੇ ਸਾਡਾ ਇਹ ਚੈਨਲ Majha worldwide ਸਬਸਕ੍ਰਾਈਬ ਕਰਦੇ ਜਾਣਾ ਜੀ। ਧੰਨਵਾਦ, ਸਤਿ ਸ੍ਰੀ ਅਕਾਲ।